ਸਤਿ ਸ਼੍ਰੀ ਅਕਾਲ ਜੀ, ਨਿਊ ਲਾਈਫ ਹਰਬਲ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਮੈਂ ਔਰ ਰਵਿੰਦਰ ਸਿੰਘ ਜੀ ਇੱਕ ਨਵੀਂ ਤੇ ਐਜੂਕੇਸ਼ਨਲ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ ਤੇ ਅੱਜ ਦੀ ਇਸ ਵੀਡੀਓ ਦਾ ਅਸੀਂ ਵਿਸ਼ਾ ਰੱਖਿਆ ਦਾਲ ਦੀ ਚੱਟਣੀ। ਦਾਲ ਦੀ ਚੱਟਣੀ ਤੁਸੀਂ ਪਹਿਲਾਂ ਮੈਨੂੰ ਲੱਗਦਾ ਕਦੇ ਨਹੀਂ ਸੁਣੀ ਹੋਣੀ ਤੇ ਨਾ ਕਦੇ ਦੇਖੀ ਹੋਣੀ, ਨਾ ਕਦੇ ਸੁਣੀ ਹੋਣੀ। ਲੇਕਿਨ ਇਸ ਦਾਲ ਦੀ ਚੱਟਣੀ, ਦਾਲ ਨੂੰ ਅਕਸਰ ਆਪਾਂ ਪਕਾ ਕੇ ਬਣਾਉਂਦੇ ਹਾਂ, ਭੁੰਨ ਕੇ ਬਣਾਉਂਦੇ ਹਾਂ, ਇਹਦੇ ਹੋਰ ਇੱਕ ਦੋ ਚੀਜ਼ਾਂ ਦੇ ਤਰੀਕੇ ਨਾਲ, ਪਰ ਦਾਲ ਦੀ ਚੱਟਣੀ ਨਹੀਂ ਖਾਧੀ ਹੋਣੀ ਤੁਸੀਂ। ਦਾਲ ਦੀ ਚੱਟਣੀ ਦੇ ਨਾਲ ਅਸੀਂ ਕਿੱਦਾਂ ਆਪਣੇ ਸਰੀਰ ਦੇ ਰੋਗ ਠੀਕ ਕਰ ਸਕਦੇ ਹਾਂ, ਦਾਲ ਨੂੰ ਕਿਹੜੇ ਤਰੀਕੇ ਦੇ ਨਾਲ, ਕਿਹੜੀ ਦਾਲ ਅਸੀਂ ਚੱਟਣੀ ਦੇ ਰੂਪ ਦੇ ਵਿੱਚ ਇਸਤੇਮਾਲ ਕਰਨੀ ਹੈ ਤੇ ਉਹਨੂੰ ਕਿੱਦਾਂ ਇਸਤੇਮਾਲ ਕਰਨਾ ਕਿ ਉਹ ਸਾਡੇ ਅਲੱਗ-ਅਲੱਗ ਰੋਗਾਂ ਦੇ ਉੱਤੇ ਵੀ ਕੰਮ ਕਰੇ ਤੇ ਸਾਡੀ ਸਵਾਦ ਦਾ ਸਵਾਦ, ਭੁੱਖ ਦੀ ਭੁੱਖ ਮਿਟਾਵੇ, ਇਹ ਆਪਾਂ ਰਵਿੰਦਰ ਸਿੰਘ ਜੀ ਤੋਂ ਜਾਣਦੇ ਹਾਂ। ਰਵਿੰਦਰ ਜੀ, ਤੁਹਾਡਾ ਨਿਊ ਲਾਈਫ ਹਰਬਲ ਤੇ ਬਹੁਤ-ਬਹੁਤ ਸਵਾਗਤ ਹੈ।
Thank you ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਵੀ, ਮੇਰੇ ਦਰਸ਼ਕਾਂ ਵੱਲੋਂ। ਰਵਿੰਦਰ ਜੀ, ਦਾਲ ਦੀ ਚੱਟਣੀ ਪਹਿਲਾਂ ਤਾਂ ਇਹ ਦੱਸੋ ਵੀ ਇਹ ਆਈਡੀਆ ਕਿੱਥੋਂ ਆਇਆ ਦਾਲ ਦੀ ਚੱਟਣੀ?
ਜੀ।
ਪਹਿਲਾਂ ਤਾਂ ਮੈਂ ਕਦੇ ਸੁਣੀ ਨਹੀਂ ਹੈਗੀ।
ਕੁਲਵੰਤ ਜੀ, ਜਿਵੇਂ ਦੇ ਆਪਾਂ ਹੈ ਨਾ, ਆਪਾਂ ਨੂੰ ਉਹ ਕਹਿੰਦੇ ਕਿ ਨਾ ਸੰਗ ਨੂੰ ਸੰਗ ਦੂਰੋਂ ਦੂਰੋਂ ਮਿਲ ਜਾਂਦਾ। ਤਾਂ ਮੈਨੂੰ ਇਹੋ ਜਿਹੇ ਜਿਹੇ ਡਿਫਰੈਂਟ ਕਲਚਰ ਦੇ ਲੋਕ ਮਿਲਦੇ ਆ ਤੇ ਬਹੁਤ ਡਿਫਰੈਂਟ ਚੀਜ਼ਾਂ ਸਿੱਖਣ ਨੂੰ ਮਿਲਦੀ ਹੈ। ਜਿਵੇਂ ਮੈਂ ਇੱਕ ਆਪਣੇ ਕੋਲ ਚੀਜ਼ ਹੈ ਜਿਹੜੀ ਬਹੁਤ ਘੱਟ ਹਿੰਦੁਸਤਾਨੀ ਨੂੰ ਪਤਾ ਸੀਗੀ, ਜਿਹਨੂੰ ਆਪਾਂ ਕਹਿੰਦੇ ਹਾਂ ਇੱਕ ਖਮੀਰੀ ਹੋਈ ਗੋਭੀ। ਤਾਂ ਆਪਾਂ ਲੋਕਾਂ ਨੂੰ ਵੈਲਿਊ ਦਿੰਦੇ ਹਾਂ, ਤਾਂ ਲੋਕੀ ਮੈਨੂੰ ਕੋਈ ਚੀਜ਼ ਇਹੀ ਦੱਸਦੇ ਆ ਜਿਹੜੀ ਮੈਂ ਕਹਿੰਦਾ ਯਾਰ ਇਹਦੇ ਵਿੱਚ ਆਪਣਾ ਇਹੋ ਜਿਹਾ ਕੋਈ ਇੰਗਰੀਡੀਐਂਟ ਨਹੀਂ ਹੈ ਜਿਹੜਾ ਆਪਾਂ ਕਿਸੇ ਨੂੰ ਨਹੀਂ ਦਿੰਦੇ, ਆਪਾਂ ਮਨਾ ਕਰਦੇ ਹਾਂ। ਤਾਂ ਕਿਸੇ ਦੇ ਘਰ ਬੈਠੇ ਜੀ, ਉਹਨਾਂ ਨੇ ਕਿਹਾ ਰਵਿੰਦਰ ਜੀ ਖਾਓ ਖਾਣਾ। ਜਦੋਂ ਉਹਨਾਂ ਨੇ ਚਟਨੀ ਰੱਖੀ, ਮੈਂ ਪੁੱਛਿਆ ਕੀ ਕੀ ਹੈ, ਉਹ ਸਾਰੇ ਇੰਗਰੀਡੀਐਂਟਸ ਨਾਰਮਲ ਸੀਗੇ। ਮੈਂ ਕਿਹਾ ਜੀ ਵਾਹ ਜੀ ਵਾਹ, ਇੰਨੀ ਫਰੈਸ਼, ਤਿੱਖੀ, ਬੜੀ ਮਜ਼ੇਦਾਰ। ਤੇ ਆਪਣੇ ਵਾਲੀ ਡਾਈਟ 'ਚ ਨਾ ਜਿੱਥੇ ਆਪਾਂ ਆਹ ਲੋਕਾਂ ਨੂੰ ਆਲੂ ਹੈ ਨਾ ਤੇ ਆਹ ਜਿਵੇਂ ਆਟਾ ਚੀਨੀ ਮਿਸ ਬੰਦ ਕਰਾਉਂਦੇ ਆ, ਤਾਂ ਆਪਾਂ ਨੂੰ ਨਾ ਵੈਲਿਊ ਦੇਣੀ ਪੈਂਦੀ ਹੈ ਕਿ ਬੰਦੇ ਨੂੰ ਇਹ ਲੱਗੇ ਕਿ ਮੈਂ ਜੀ ਵੀ ਰਿਹਾ। ਤਾਂ ਇੱਕ ਚਟਨੀ ਹੈ ਜਿਹਦੇ ਫਾਇਦੇ ਵੀ ਹੈ ਬਹੁਤ ਜ਼ਿਆਦਾ, ਜਿਹੜਾ ਫਰੈਸ਼ ਇੰਗਰੀਡੀਐਂਟਸ ਤੋਂ ਬਣੀ ਹੋਈ ਹੈ, ਜਿਹਨੂੰ ਖਾ ਕੇ ਬੰਦਾ ਕਹੇਗਾ ਵਾਹ ਖਾਣ ਦਾ ਮਜ਼ਾ ਆ ਗਿਆ। ਜੇ ਕਿਤੇ ਤੁਸੀਂ ਮੇਰੇ ਸਾਹਮਣੇ ਹੁਣ ਰੱਖ ਦੋ ਨਾ ਦਾਲ ਦੇ ਚਿੱਲੇ ਤੇ ਉਹ ਮੈਂ 8 ਖਾ ਜਾ, ਮੇਰੇ ਮੂੰਹ 'ਚ ਪਾਣੀ ਆ ਜਾਂਦਾ ਕਹਿੰਦੇ ਹੋਏ ਕਿ ਆਹ ਨਾਲ ਮੱਖਣ ਹੋਵੇ ਮੇਰੇ ਕੋਲ ਤੇ ਨਾਲ ਹੋਵੇ ਚਟਨੀ, ਇਹ ਤਿੱਖੀ ਨਜ਼ਾਰੇਦਾਰ ਹਨਾ। ਕਈ ਲੋਕਾਂ ਨੂੰ ਤਿੱਖੀ ਚੀਜ਼ ਪਸੰਦ ਹੈ ਤੇ ਫਾਇਦੇ ਬਹੁਤ ਸੋਹਣੇ ਹੈ। ਤਾਂ ਜੇ ਮੈਂ ਕਹਿੰਦਾ ਹੁੰਦਾ ਕਿ ਕੋਈ ਵੀ ਚੀਜ਼ ਇਹੋ ਜਿਹੀ ਖਾਣੀ ਜਿਹੜੀ ਨਾਈਟ੍ਰਿਕ ਐਸਿਡ ਵਧਾਵੇ ਬੋਡੀ 'ਚ ਹਨਾ, ਨਾਈਟ੍ਰਿਕ ਐਸਿਡ ਵੇਜ਼ਲ ਡਾਇਲੇਟਰ ਹੈ। ਚੀਜ਼ ਇਹੋ ਜਿਹੀ ਖਾਣੀ ਹੈ ਜਿਹੜੀ ਹੋਮੋਗਲੋਬਿਨ ਵਧਾਵੇ, ਚੀਜ਼ ਇਹੋ ਜਿਹੀ ਖਾਣੀ ਹੈ ਜਿਹੜੀ ਨੇਜ਼ਲ ਪਾਥ ਨੂੰ ਸਾਫ਼ ਕਰੇ, ਚੀਜ਼ 'ਚ ਸਲਫਰ ਹੋਵੇ, ਹਨਾ, ਉਹ ਬੋਡੀ ਨੂੰ ਡੀਟੌਕਸ ਕਰਨ 'ਚ ਫਾਇਦਾ ਕਰੇ, ਉਹਦੇ ਵਿੱਚ ਐਂਟੀਆਕਸੀਡੈਂਟਸ ਹੋਣ, ਤਾਂ ਇਹ ਇੱਕ ਪਾਵਰਫੁਲ ਕੰਬੀਨੇਸ਼ਨ ਹੈ, ਬੜਾ ਅੱਛਾ, ਬਹੁਤ ਲਾਈਟਲੀ ਕੁਕਡ ਹੈ ਤੇ ਬਹੁਤ ਸਵਾਦ ਚੀਜ਼ ਹੈ ਤੇ ਇਹਦੇ ਵਿੱਚ ਐਕਸਪੈਰੀਮੈਂਟਸ ਵੀ ਕਰੇ ਜਾ ਸਕਦੇ ਆ। ਤਾਂ ਉਹਦੇ ਬਾਰੇ ਆਪਾਂ ਗੱਲ ਕਰਾਂਗੇ ਤੇ ਥੋੜਾ ਜਿਹਾ ਪੰਜਾਬੀ ਟੱਚ ਵੀ ਦੇਣ ਦੀ ਕੋਸ਼ਿਸ਼ ਕਰਾਂਗੇ, ਬਟ ਤੁਸੀਂ ਇਹਨੂੰ ਆਪਣੇ ਤਰੀਕੇ ਨਾਲ ਬਣਾ ਸਕਦੇ ਹੋ ਜਾਂ ਤੁਸੀਂ ਜਿਵੇਂ ਮੈਂ ਦੱਸੂੰਗਾ ਉਵੇਂ ਬਣਾ ਸਕਦੇ ਹੋ, ਥੋੜਾ ਆਪਣਾ ਤਰੀਕਾ ਵੀ ਦੇ ਸਕਦੇ ਹੋ ਜੀ।
ਦਾਲ ਕਿਹੜੀ ਵਰਤਣੀ ਹੈ ਫਿਰ?
ਸਭ ਤੋਂ ਪਹਿਲੀ ਚੀਜ਼ ਜੀ ਉੜਦ ਦਾਲ, ਇਹਨੂੰ ਉੜਦ ਧੁਲੀ ਹੋਈ ਦਾਲ ਨਹੀਂ ਕਹਿੰਦੇ, ਉੜਦ ਧੁਲੀ ਹੋਈ ਦਾਲ ਲੈਣੀ ਹੈ,
ਯਾਨੀ ਕਿ ਮਾਂਹ ਦੀ ਦਾਲ, ਮਾਂਹ ਧੋਤੀ ਦਾਲ।
ਮਗਰ ਧੋਈ, ਹਾਂਜੀ, ਮਾਂਹ ਧੋਤੀ ਦਾਲ
ਮਾਂਹ ਧੋਤੀ ਦਾਲ ਜਿਹੜੀ ਹੈ ਉਹ ਕਹਿੰਦੇ ਨੇ ਵੀ ਮਾਂਹ ਧੋਤੀ ਦਾਲ ਜਿਹੜੀ ਹੈ ਸਰਦੀਆਂ ਦੇ ਵਿੱਚ ਕਾਫੀ ਫਾਇਦਾ ਦਿੰਦੀ ਹੈ, ਸਰੀਰ ਨੂੰ ਗਰਮ ਰੱਖਦੀ ਹੈ, ਤਾਪਮਾਨ ਘੱਟ ਹੋਣ ਦੀ ਵਜ੍ਹਾ ਕਰਕੇ ਸਰੀਰ ਗਰਮ ਰੱਖਣ ਦੀ ਜ਼ਰੂਰਤ ਹੁੰਦੀ ਹੈ, ਸਰੀਰ 'ਚ ਖੂਨ ਵਧਾਉਂਦੀ ਹੈ, ਹੱਡੀਆਂ ਨੂੰ ਮਜ਼ਬੂਤ ਬਣਾਉਂਦੀ ਹੈ, ਪਾਚਨ ਸ਼ਕਤੀ ਵਧਾਉਂਦੀ ਹੈ ਤੇ ਹਾਰਟ ਨੂੰ ਜਿਹੜਾ ਉਹ ਹੈਲਦੀ ਬਣਾਉਂਦੀ ਹੈ।
ਜੀ।
ਫਿਰ ਇਹ ਤਾਂ ਆਪਣੇ ਆਪ ਦੇ ਵਿੱਚ ਇਹਦੇ ਕੁਝ ਹੈਗੇ ਨੇ, ਤੁਸੀਂ ਕੀ ਐਡ ਕਰਨਾ ਚਾਹੋਗੇ ਇਹਦੇ 'ਚ ਤੇ ਕਿਵੇਂ ਬਣਾਓਗੇ, ਕੀ ਪਾਓਗੇ ਇਹਦੇ 'ਚ, ਉਹ ਵੀ ਦੱਸੋ।
ਹਾਂਜੀ, ਆਪਾਂ ਇੰਗਰੀਡੀਐਂਟਸ ਲਿਖ ਲੈਂਦੇ ਹਾਂ ਪਹਿਲਾਂ ਕੁਲਵੰਤ ਜੀ। ਇੱਕ ਬੜਾ ਚਮਚ ਚਾਹੀਦੀ ਆਪਾਂ ਨੂੰ ਉੜਦ ਧੁਲੀ ਹੋਈ ਮਾਂਹ, ਹਨਾ, ਦੀ ਦਾਲ ਧੋਈ ਹੋਈ। 6 ਫਾੜੀਆਂ ਜਿਹਨੂੰ ਕਹਿੰਦੇ 6 ਬਲਬਸ ਆਫ ਗਾਰਲਿਕ, ਵੱਡੇ ਵੱਡੇ ਛੋਟੇ ਛੋਟੇ ਡਜ਼ਨਟ ਮੈਟਰ।
ਲਸਣ।
ਇੱਕ ਛੋਟਾ ਜਿਹਾ, ਹਾਂ ਲਸਣ, ਇੱਕ ਛੋਟਾ ਜਿਹਾ ਪਿਆਜ਼, 5 ਟਮਾਟਰ। ਜਿਹੜੇ ਲੋਕਾਂ ਨੂੰ ਟਮਾਟਰ ਤੋਂ ਜਾਂ ਜਿਹੜੇ ਲੋਕਾਂ ਨੂੰ ਉਸ ਤੋਂ ਪ੍ਰੋਬਲਮ ਹੈ ਲੈਕਟਿਨਸ ਤੋਂ, ਜਾਂ ਜਿਨ੍ਹਾਂ ਦੇ ਕਿਡਨੀ 'ਚ ਸਟੋਨ ਬਣ ਜਾਂਦਾ, ਉਹ ਟਮਾਟਰ ਦੀ ਸਕਿਨ ਤੇ ਉਹਦੇ ਬੀਜ ਕੱਢ ਦੇਣ। ਉਹ 6 ਟਮਾਟਰ ਵਰਤਣੇ, ਮਗਰ ਸਕਿਨ ਤੇ ਬੀਜ ਕੱਢ ਦੇਣ। ਇਹਦੇ 'ਚ ਚਾਹੀਦੀ ਜੀ 5 ਹਰੀਆਂ ਮਿਰਚਾਂ, ਇਹ ਤੁਹਾਡੇ ਹਿਸਾਬ ਨਾਲ ਛੋਟੀਆਂ ਉਹ ਲੋਕਾਂ ਲਈ ਜਿਨ੍ਹਾਂ ਨੂੰ ਥੋੜੀ ਮਿਰਚ ਘੱਟ ਪਸੰਦ ਹੈ, ਜਿਹਨੂੰ ਵੱਡੀ ਵਧੀਆ ਪਸੰਦ ਹੈ ਉਹਨੂੰ ਉਹ। ਤੇ ਹੋਰ ਚਾਹੀਦੇ ਤੁਹਾਨੂੰ 1-2 ਚਮਚ ਸਰੋਂ ਦਾ ਤੇਲ ਜਾਂ ਓਲਿਵ ਆਇਲ ਜਾਂ ਕੋਕੋਨਟ ਆਇਲ ਜਾਂ ਦੇਸੀ ਘੀ, ਤੁਹਾਡੇ ਟੇਸਟ ਦੇ ਉੱਪਰ ਹੈ। ਤੁਹਾਨੂੰ 3 ਕੁ ਚੁਟਕੀਆਂ, ਸਿਰਫ 3 ਚੁਟਕੀਆਂ ਸਰੋਂ ਦੇ ਸੀਡਸ ਤੇ ਇੱਕ ਉਹਦੇ ਪੱਤੇ, ਕੀ ਨਾਮ ਆਪਣੇ ਜਿਹਨੂੰ ਆਪਾਂ ਕਹਿੰਦੇ ਆ ਕਰੀ ਪੱਤਾ ਦੇ ਪੱਤੇ, ਹਾਂ, ਜੇ ਤੁਸੀਂ 1 ਚਮਚ ਡਾਇਸੈਕਟਡ ਖੋਪਾ, ਜਿਹਨੂੰ ਆਪਾਂ ਕਹਿੰਦੇ ਨਾ ਡਾਇਸੈਕਟਡ ਦਾ ਕਿਹਨੂੰ ਉਹ ਜਿਹੜਾ ਕੱਦੂਕਸ ਕਰਕੇ ਆਟਾ ਹੁੰਦਾ, ਖੋਪਾ ਨਹੀਂ ਮਿਲ ਜਾਂਦਾ ਬਾਜ਼ਾਰ 'ਚ, ਜੇ 1 ਚਮਚ ਉਹ ਪਾਣਾ ਚਾਹੋਗੇ ਉਹ ਆਪਸ਼ਨਲ ਹੈ, ਉਹ ਟੇਸਟ ਬਡ ਦੇ ਹਿਸਾਬ ਨਾਲ ਹੈ।
ਕਰੀ ਪੱਤਾ।
ਤਾਂ ਉਰੇ ਮੋਰ ਔਰ ਲੈਸ, ਹਾਂ, 2 ਚਾਹੀਦੀ ਤੁਹਾਨੂੰ ਆਈਸ ਕਿਊਬਸ, ਬਰਫ਼ ਦੀ ਟੁਕੜੀਆਂ ਵੀ ਚਾਹੀਦੀਆਂ ਆਪਾਂ ਨੂੰ। ਬੜੀ ਇੰਟਰਸਟਿੰਗ ਗੱਲ ਆ। ਤਾਂ ਇਹ ਹੈਗੇ ਨੇ ਆਪਣੇ ਇੰਗਰੀਡੀਐਂਟਸ, ਇਹਦੇ ਨਾਲ ਆਪਣਾ ਸਰ ਜਾਏਗਾ ਸਾਰਾ ਕੰਮ। ਠੀਕ ਹੈ ਕੁਲਵੰਤ ਜੀ, ਮੇਰਾ ਇੱਕ ਰੂਲ ਹੈ, ਕਈ ਚੀਜ਼ਾਂ ਨੂੰ ਥੋੜਾ ਜਿਹਾ ਸ਼ੈਲੋ ਫਰਾਈ ਕਰਕੇ ਉਹਨਾਂ ਦੀ ਪ੍ਰੋਪਰਟੀਜ਼ ਬਚ ਜਾਂਦੀਆਂ, ਕਈ ਚੀਜ਼ਾਂ ਨੂੰ ਆਪਾਂ ਬਿਲਕੁਲ ਗਰਮ ਨਹੀਂ ਕਰਦੇ। ਇਸ 'ਚ ਇੰਗਰੀਡੀਐਂਟਸ ਇਹੋ ਜਿਹੇ ਹੈ, ਇਹਨਾਂ ਨੂੰ ਮਾੜਾ ਜਿਹਾ ਭੁੰਨ ਕੇ, ਜਿਵੇਂ ਪਿਆਜ਼ ਹੈ, ਪਿਆਜ਼ ਮਾੜਾ ਜਿਹਾ ਭੁੰਨਿਆ ਬਹੁਤ ਵਧੀਆ ਹੁੰਦਾ, ਟਮਾਟਰ ਮਾੜਾ ਜਿਹਾ ਭੁੰਨਿਆ, ਟਮਾਟਰ 'ਚ ਇੱਕ ਉਹ ਹੈ ਲਿਪੇਜ਼ ਨਾਮ ਦਾ ਕੈਮੀਕਲ ਹੈ ਟਮਾਟਰ 'ਚ, ਤੁਸੀਂ ਹੈਰਾਨ ਹੋ ਜਾਓਗੇ, ਹੁਣ ਇਹ ਮਰਦਾਂ ਲਈ ਅੰਮ੍ਰਿਤ ਹੈ, ਉਹ ਗਦੂਦਾਂ ਦੀ ਪ੍ਰੋਬਲਮ ਨਹੀਂ ਹੋਣ ਦਿੰਦਾ।
ਹੈ ਨਾ। ਲਿਪੇਜ਼ ਮੈਂ ਕੀ ਨਾਮ ਭੁੱਲ ਗਿਆ, ਐਲ ਤੋਂ ਹੀ ਹੈ ਪੂਰਾ। ਉਹਦੇ ਚ ਇੱਕ ਮੈਂ ਉਹਦੇ ਪਰ ਵੀਡੀਓ ਬਣਾਈ ਸੀ ਕਰੀ, ਟਮਾਟਰ ਦੇ ਵਿੱਚ ਉਹ ਕੈਮੀਕਲ ਹੈ, ਉਹ 'ਚ ਟਮਾਟਰ ਹਲਕਾ ਜਿਹਾ ਸ਼ੈਲੋ ਫਰਾਈ ਹੁੰਦਾ, ਨਾਟ ਤੜਕੇ ਚ ਕੁੱਕ ਕਰਕੇ ਮਾਰਤਾ, ਉਹ ਕੈਮੀਕਲ ਰਿਲੀਜ਼ ਹੁੰਦਾ ਤੇ ਉਹ ਗਦੂਦਾਂ ਲਈ, ਜਿਹਨੂੰ ਆਪਾਂ ਕਹਿੰਦੇ ਹਾਂ ਪ੍ਰੋਸਟੇਟ ਦੀ ਪ੍ਰੋਬਲਮਸ 'ਚ ਬਹੁਤ ਹੈਲਪ ਕਰਦਾ ਮੇਲਸ 'ਚ। ਵੈਸੇ ਟਮਾਟਰ ਇਨ ਜਨਰਲ ਬਹੁਤ ਵਧੀਆ ਚੀਜ਼ ਹੈ। ਹਾਂ, ਜੇ ਤੁਸੀਂ weight loss ਕਰ ਰਹੇ ਹੋ ਤਾਂ ਟਮਾਟਰ ਥੋੜਾ ਘੱਟ ਖਾਣਾ ਚਾਹੀਦਾ, ਕਿਉਂਕਿ weight loss 'ਚ ਟਮਾਟਰ ਥੋੜਾ ਫਰੂਟ ਦੇ ਉਸ 'ਚ ਆਉਂਦਾ ਕੈਟੇਗਰੀ 'ਚ, ਜਾਂ ਗਰਮ ਹੁੰਦਾ ਨਾ, ਇਹਦੇ 'ਚ ਫਰਕਟੋਜ਼ 'ਚ ਕਨਵਰਟ ਹੋ ਜਾਂਦਾ, ਤਾਂ ਉਸ ਕੇਸ 'ਚ ਥੋੜਾ ਘੱਟ ਖਾਣ ਨੂੰ ਕਹੂੰਗਾ। ਬਟ ਇਹ ਚਟਨੀ 'ਚ ਜਿਹੜਾ ਆਪਾਂ ਇੰਗਰੀਡੀਐਂਟ ਦਿੱਤੇ ਹੈ, ਤੁਸੀਂ ਇੱਕ ਵਾਰੀ 'ਚ ਨਹੀਂ ਖਾਣੇ, ਇਹ ਤਾਂ ਬਣਾ ਕੇ ਰੱਖ ਲੈਣੀ ਹੈ। ਠੀਕ ਹੈ ਜੀ। ਤਾਂ ਕੁਲਵੰਤ ਜੀ, ਸ਼ੁਰੂ ਕਿਵੇਂ ਕਰਨਾ ਹੈ? ਥੋੜਾ ਜਿਹਾ ਆਇਲ, ਕੋਕੋਨਟ ਆਇਲ ਹੋਵੇ ਜਾਂ ਓਲਿਵ ਆਇਲ ਹੋਵੇ ਜਾਂ ਮਸਟਰਡ ਆਇਲ ਹੋਵੇ। ਜੇ ਓਲਿਵ ਆਇਲ ਪਿਓਰ ਨਹੀਂ ਹੈਗਾ ਤਾਂ ਨਹੀਂ ਵਰਤਣਾ। ਇਹ ਪਾ ਕੇ ਇਹਦੇ ਵਿੱਚ ਇੱਕ ਚਮਚ ਜਿਹੜੀ ਉੜਦ ਦਾਲ ਧੁਲੀ ਹੋਈ ਭੁੰਨ ਲੈਣੀ ਹੈ। ਜਿੱਥੇ ਹਲਕੀ ਜਿਹੀ ਬਰਾਊਨ ਹੋ ਗਈ, ਜ਼ਿਆਦਾ ਨਹੀਂ ਭੁੰਨਣੀ, ਜਿੱਥੇ ਹਲਕੀ ਜਿਹੀ ਬਰਾਊਨ ਹੋ ਗਈ, ਇਹਦੇ ਵਿੱਚ ਤੁਸੀਂ ਕਰੀ ਪੱਤਾ ਤੇ ਗਾਰਲਿਕ ਜਿਹੜਾ ਹੈਗਾ ਨਾ, ਜਿਵੇਂ ਥੋੜਾ ਕਰੀ ਪੱਤਾ ਤੇ ਗਾਰਲਿਕ, ਹਾਂਜੀ, ਲਸਣ ਪਾ ਕੇ ਥੋੜਾ ਜਿਹਾ ਹੋਰ ਭੁੰਨਣਾ, ਜ਼ਿਆਦਾ ਨਹੀਂ, ਲਾਈਟਲੀ ਜਿਹਾ।
ਲਸਣ, ਲਸਣ।
ਜਦੋਂ ਇਹ ਹੋ ਗਿਆ, ਤੁਸੀਂ ਪਿਆਜ਼ ਕੱਟ ਕੇ ਪਾਣਾ। ਹੁਣ ਪਿਆਜ਼ ਦੀ ਇੱਕ ਸਟੇਜ ਹੁੰਦੀ ਹੈ ਜਿਹਨੂੰ ਕਹਿੰਦੇ ਕਿ ਪਿਆਜ਼ ਇਨਵਿਜ਼ੀਬਲ ਹੋ ਗਿਆ। ਇੱਕ ਹੁੰਦਾ ਭੁੰਨ ਕੇ ਬਰਾਊਨ ਕਰ ਲਿਆ, ਇਨਵਿਜ਼ੀਬਲ ਹੁੰਦਾ ਜਦ ਪਿਆਜ਼ ਨੂੰ ਸੇਕਾ ਹੀ ਲੱਗਦਾ ਨਾ, ਪਿਆਜ਼ ਦਾ ਰੰਗ ਉੱਡ ਜਾਂਦਾ ਇੱਕ ਵਾਰੀ। ਜਦੋਂ ਇਨਵਿਜ਼ੀਬਲ ਸਟੇਜ ਆ ਗਈ, ਬਸ ਇਹ ਤੁਹਾਨੇ ਇੱਥੇ ਤੱਕ ਹੀ ਕਰਨਾ ਹੈ। ਇਸ ਤੋਂ ਬਾਅਦ ਇਨਵਿਜ਼ੀਬਲ ਹੁੰਦੇ ਸਾਰ ਤੁਸੀਂ ਟਮਾਟਰ ਪਾ ਦੇਣੇ ਆ 5 ਦੇ 5, ਤੇ ਗ੍ਰੀਨ ਚਿੱਲੀਜ਼ ਇਕੱਠੀਆਂ ਪਾ ਦੇਣੀਆਂ, ਉਹ 5 ਦੀ 5, 5 ਟਮਾਟਰ, 5 ਗ੍ਰੀਨ ਚਿੱਲੀਆਂ। ਇਹ ਪਾਉਂਦੇ ਹੀ 1 ਮਿੰਟ ਪੂਰਾ। ਇਸ ਤੋਂ ਬਾਅਦ ਗਿਣ ਕੇ 1 ਮਿੰਟ ਸ਼ੈਲੋ ਫਰਾਈ ਜਿਵੇਂ ਆਪਾਂ ਕਰਦੇ ਨਾ, ਸਿਰਫ 1 ਮਿੰਟ। ਇਸ ਤੋਂ ਬਾਅਦ ਕੁਲਵੰਤ ਜੀ ਗੈਸ ਬੰਦ। ਇੰਨਾ ਮੋਰ ਦੈਨ ਇਨਫ ਕੁੱਕ ਹੋ ਚੁੱਕੀ, ਕਿਉਂਕਿ ਇਹ ਥੋੜੀ ਜੀ ਗ੍ਰੀਨ ਹੈ, ਥੋੜੀ ਜੀ ਲਾਈਟਲੀ ਸੌਟੇਡ ਹੈ। ਹੁਣ ਇਹਨੂੰ ਆਪਾਂ ਨੇ ਬਲੈਂਡਰ ਦੇ ਵਿੱਚ ਪਾਣਾ ਹੈ। ਪੂਰੇ ਇੰਟਰਸਟਿੰਗ ਚੀਜ਼ ਹੈ ਕੁਲਵੰਤ ਜੀ, ਬਲੈਂਡਰ 'ਚ ਨਾ ਗਰਮ ਚੀਜ਼ ਪਾਈ ਹੈ, ਜਦੋਂ ਉਹਨੂੰ ਬਲੈਂਡ ਕਰੋਗੇ ਉਹਦਾ ਰੰਗ ਵੀ ਉੱਡ ਜੂਗਾ, ਉਹਦੇ ਟੈਕਸਚਰ ਖਰਾਬ ਹੋ ਜਾਂਦਾ। ਹੁਣ ਦੋ ਵੱਡੀਆਂ ਵੱਡੀਆਂ ਆਈਸ ਕਿਊਬਾਂ ਇਹਦੇ 'ਚ ਪਾ ਕੇ ਫਿਰ ਬਲੈਂਡਰ ਚਲਾਉਣਾ ਹੈ। ਬੜੀ ਇੰਟਰਸਟਿੰਗ ਚੀਜ਼ ਹੈ। ਉਹ ਬਲੈਂਡਰ ਤਦ ਤੱਕ ਚਲਾਉਣਾ ਜਦ ਤੱਕ ਇਹ ਬਿਲਕੁਲ ਸਮੂਥ ਨਾ ਹੋ ਜਾਏ, ਤੇ ਕਿਉਂਕਿ ਆਈਸ ਕਿਊਬ ਪਾਈ ਹੈ, ਹੀਟ ਕਰਕੇ ਇਹਦੇ ਇੰਗਰੀਡੀਐਂਟਸ ਦੀ ਜਿਹੜੀ ਪਕੜ ਹੈ, ਜਾਂ ਜਿਵੇਂ ਕਹਾਂਗੇ ਜਿਹੜੇ ਇੰਗਰੀਡੀਐਂਟਸ ਦੀ ਕੁਆਲਿਟੀ ਹੈ, ਉਹ ਖਰਾਬ ਨਹੀਂ ਹੋਏਗੀ। ਅੱਜ ਕੱਲ੍ਹ ਤਾਂ ਸਪੈਸ਼ਲ ਬਲੈਂਡਰ ਆ ਗਏ ਕੁਲਵੰਤ ਜੀ ਕਿ ਉਹਦੀ ਫ੍ਰਿਕਸ਼ਨ ਨਾਲ ਗਰਮ ਨਹੀਂ ਹੁੰਦੇ ਜ਼ਿਆਦਾ। ਬਟ ਆਪਣੇ ਕੋਲ ਜਿਹੜੀ ਛੋਟੀ ਮਿਕਸੀ ਲੋਕਾਂ ਕੋਲ ਹੈਗੀ, ਕੋਈ ਚੱਕਰ ਨਹੀਂ, ਬਸ ਤੁਸੀਂ ਬਰਫ਼ ਪਾਤੀ। ਜੇ ਤੁਹਾਡੀ ਮਿਕਸੀ ਜ਼ਿਆਦਾ ਪਾਵਰ ਨਹੀਂ ਹੈ ਨਾ, ਬਰਫ਼ ਨੂੰ ਨਾ ਪਹਿਲਾਂ ਇੱਕ ਵਾਰੀ ਉਹਦੇ ਨਾਲ ਬੇਲਣੇ ਨਾਲ ਕੁੱਟ ਕੇ ਨਾ ਤੋੜ ਲੈਣਾ, ਉਹ ਫਿਰ ਮਿਕਸੀ ਦੀ ਪਾਵਰ ਘੱਟ ਲੱਗੂਗੀ। ਤੇ ਇਹ ਇਹਦੇ ਵਿੱਚ ਪਾ ਕੇ ਕੁਲਵੰਤ ਜੀ ਇਹਨੂੰ ਦੇ ਦੇਣਾ ਤੁਸੀਂ ਗੇੜਾ, ਇਹਦਾ ਟੈਕਸਚਰ ਤੇ ਇਹਦਾ ਕਲਰ ਖਰਾਬ ਨਹੀਂ ਹੋਏਗਾ। ਹੁਣ ਕੁਲਵੰਤ ਜੀ ਇਹਦੇ ਵਿੱਚ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾਣਾ ਕਿ ਨੂਣ, ਸੇਂਧਾ ਨਮਕ ਹੋਵੇ, ਕਾਲਾ ਨਮਕ ਵੀ ਚੱਲ ਜੂਗਾ, ਮਗਰ ਸੇਂਧਾ ਨਮਕ ਜ਼ਿਆਦਾ ਰੱਖੇਗਾ। ਇਹਦੇ ਤੁਸੀਂ ਪਾ ਸਕਦੇ ਹਲਕੀ ਜਿਹੀ ਹਿੰਗ ਤੁਹਾਡੀ ਫੈਮਿਲੀ ਦੀ ਟੇਸਟ ਦੇ ਹਿਸਾਬ ਨਾਲ।
ਹੁਣ ਕੁਲਵੰਤ ਜੀ, ਨੂੰ ਸਰਵ ਕਰਨ ਤੋਂ ਪਹਿਲਾਂ ਜਦ ਇਹ ਜਾ ਰਹੀ ਹੈ, ਇਹ 'ਚ ਇੱਕ ਐਕਸਟਰਾ ਚੀਜ਼ ਐਡ ਕਰਨੀ ਹੈ। ਇੱਕ ਚਮਚ ਘੀ ਲੈਣਾ, ਉਸ 'ਚ 2-3 ਚੁਟਕੀਆਂ ਸਰੋਂ ਦੇ ਸੀਡਸ ਤੇ ਥੋੜੇ ਜਿਹੇ 4-5 ਪੱਤੇ ਕਰੀ ਪੱਤਾ ਦੇ ਪਾ ਕੇ ਲਾਈਟਲੀ ਜੇ ਫਰਾਈ ਕਰਨੇ ਆ, ਉਹ ਇਹਦੇ ਉੱਪਰ ਪਾ ਕੇ ਉਹ ਸਾਰਾ ਤੇ ਫਿਰ ਆਪਾਂ ਸਰਵ ਕਰਾਂਗੇ। ਉਹਦੇ ਨਾਲ ਕੀ ਹੋ ਜਾਏਗਾ? ਥੋੜਾ ਜਿਹਾ ਆਇਲ ਐਡ ਹੋ ਗਿਆ। ਸਰੋਂ ਦੇ ਬੈਨੀਫਿਟਸ ਤਾਂ ਵੈਸੇ ਹੀ ਬਹੁਤ ਸ਼ਾਨਦਾਰ ਹੈ। ਇਹ ਥੋੜਾ ਜਿਹਾ ਨੂੰ ਸਾਊਥ ਇੰਡੀਅਨ ਟੱਚ ਦਿੰਦਾ। ਇੱਕ ਚੀਜ਼ ਹੋਰ ਹੈ, ਇਹ ਹਰ ਇੱਕ ਲਈ ਨਹੀਂ ਹੈ। ਕਈ ਲੋਕ ਜਦੋਂ ਲਾਸਟ ਆਪਾਂ ਆਈਸ ਪਾ ਕੇ ਬਲੈਂਡ ਕਰਨਾ, ਉਹ ਇਹਦੇ ਚ ਇੱਕ ਟੀਸਪੂਨ ਖੋਪਾ, ਜਿਹੜਾ ਡਾਇਸੈਕਟਡ ਖੋਪਾ ਆਪਾਂ ਜਿਹਨੂੰ ਕਹਿੰਦੇ ਗਿਰੀ ਕਹਿੰਦੇ ਆ, ਗੋਲਾ ਕਹਿੰਦੇ ਆ, ਨਾਰੀਅਲ ਕਹਿੰਦੇ ਆ, ਉਹ ਪਾ ਸਕਦੇ ਆ। ਹੁਣ ਉਹ ਕਈਆਂ ਨੂੰ ਪਸੰਦ ਆਂਦਾ, ਕਈਆਂ ਨਹੀਂ। ਜਿਨ੍ਹਾਂ ਨੂੰ ਤਾਂ ਪਸੰਦ ਆਂਦਾ ਉਹ ਤਾਂ ਹਰ ਇੱਕ ਚੀਜ਼ ਖਾਂਦੇ ਆ, ਹਨਾ। ਤਾਂ ਤੁਸੀਂ ਇਹ ਪਾ ਕੇ ਬਲੈਂਡ ਕਰਨ ਲੱਗੇ, ਆਈਸ ਪਾ ਕੇ ਬਲੈਂਡ ਕਰਨਾ, ਤੁਸੀਂ ਥੋੜਾ ਜਿਹਾ ਖੋਪਾ ਵੀ ਪਾ ਸਕਦੇ ਹੋ, ਬਟ ਇਹ ਤੁਹਾਡਾ ਟੇਸਟ ਹੈ। ਇਹਨੂੰ ਤੁਸੀਂ ਹੁਣ ਜਦ ਜਿਵੇਂ ਕਿਹਾ ਕਿ ਤੁਸੀਂ ਜਦੋਂ ਇਹਨੂੰ ਬਲੈਂਡਰ ਚੋਂ ਕੱਢਿਆ, ਸਰਵ ਕਰਨ ਤੋਂ ਪਹਿਲਾਂ ਇਹਦੇ ਵਿੱਚ ਥੋੜੀ ਜਿਹੀ ਸਰੋਂ ਤੇ ਥੋੜੇ ਕਰੀ ਪੱਤੇ ਦੇ ਪੱਤੇ ਹਲਕੇ ਜਿਹੇ ਸੌਟੇ ਕਰੇ ਘੀ 'ਚ ਜਾਂ ਓਲਿਵ ਆਇਲ 'ਚ ਜਾਂ ਕੋਕੋਨਟ ਆਇਲ 'ਚ ਜਾਂ ਆਲਮੰਡ ਆਇਲ 'ਚ, ਫਿਰ ਉਹਦੇ ਉੱਪਰ ਪਾ ਕੇ ਤੁਸੀਂ ਇਹਨੂੰ ਸਜਾ ਕੇ ਰੱਖ ਸਕਦੇ ਹੋ। ਹੁਣ ਇਹਦੇ ਫਾਇਦੇ ਬਹੁਤ ਨੇ ਕੁਲਵੰਤ ਜੀ। ਪਹਿਲੀ ਚੀਜ਼, ਇਹ ਤੁਹਾਨੂੰ ਟੇਸਟ ਬਡਸ ਨੂੰ ਐਨਹਾਂਸ ਕਰਦੀ ਹੈ ਬਿਨਾਂ ਮਾੜੇ ਟੇਸਟ ਬਡਸ ਤੋਂ। ਜਿਹੜੀ ਮਿਰਚ ਹੈ ਨਾ, ਉਹ ਆਪਣੇ ਸਾਈਨਸ ਸਿਸਟਮ ਨੂੰ ਖੋਲਦੀ ਹੈ। ਤੁਸੀਂ ਦੇਖਿਓ ਨਾਲ ਦੀ ਨਾਲ ਪਾਣੀ ਨਿਕਲਣ ਆਉਂਦਾ। ਇਹਦਾ ਇੱਕ ਫਾਇਦਾ ਹੈ, ਸਾਈਨਸ ਨੂੰ ਤਾਂ ਇਹ ਚਲਾਉਂਦੀ ਚਲਾਉਂਦੀ ਇਹਨਾਂ ਤੁਹਾਡੇ ਟੇਸਟ ਬਡਸ ਨੂੰ ਹਾਈਲਾਈਟ ਕਰ ਦਿੰਦੀ ਹੈ ਹਰੀ ਮਿਰਚ, ਪਹਿਲੀ ਚੀਜ਼। ਤਾਂ ਇਹਦੇ ਨਾਲ ਜੋ ਚੀਜ਼ ਖਾਓਗੇ ਉਹ ਸਵਾਦ ਐਕਸਟਰਾ ਆਉਂਦਾ ਤੇ ਪੋਰਸ ਨੂੰ ਖੋਲਦੀ ਹੈ। ਦੂਜੇ ਨੰਬਰ ਤੇ ਹਰੀ ਮਿਰਚ ਮੰਨੀ ਜਾਂਦੀ ਹੈ ਕਿ ਇਹ ਹੀਮੋਗਲੋਬਿਨ ਵਧਾਉਣ 'ਚ ਮਦਦ ਕਰਦੀ ਹੈ। ਹਰੀ ਮਿਰਚ ਦੇ ਅੰਦਰ ਡਾਈਜੈਸ਼ਨ ਤੇ ਬਹੁਤ ਫਾਇਦੇ ਹੈ। ਬਹੁਤ ਰੇਅਰ ਕੇਸ ਹੁੰਦਾ ਖਰਾਬ ਲਿਵਰ ਦਾ, ਜਿਨ੍ਹਾਂ ਨੂੰ ਕੋਈ ਮਿਰਚ ਵੀ ਅਲਾਉਡ ਨਹੀਂ ਹੁੰਦੀ। ਉਸ ਕੇਸ 'ਚ ਅਸੀਂ ਕਹਾਂਗੇ ਭਾਈ ਤੁਹਾਨੂੰ ਪਤਾ ਹੀ ਹੈ ਇਹਦੇ 'ਚ ਹਰੀ ਮਿਰਚ ਖਾਸੀ ਪਈ ਹੋਈ ਹੈ ਤੇ ਤੁਸੀਂ ਹਰੀ ਮਿਰਚ ਨਾ ਪਾਈਓ, ਹੈ ਨਾ। ਬਟ ਉਹ ਰੇਅਰ ਕੇਸ ਹੁੰਦਾ ਜਿਨ੍ਹਾਂ ਨੂੰ ਮਿਰਚ ਅਲਾਉਡ ਨਹੀਂ ਹੁੰਦੀ। ਤੇ ਜਿਹੜੇ ਆ ਗਿਆ ਆਪਣਾ ਕਰੀ ਪੱਤੇ, ਇਹਦੇ ਉੱਪਰ ਤਾਂ ਸਪੈਸ਼ਲ ਵੀਡੀਓ ਬਣ ਸਕਦੀ ਹੈ। ਕਰੀ ਪੱਤੇ 'ਚ ਬਹੁਤ ਹਾਈ ਐਂਟੀਆਕਸੀਡੈਂਟਸ ਹੈ। ਐਂਟੀਆਕਸੀਡੈਂਟਸ ਕੀ ਕਰਦੇ ਆ ਆਪਣੀ ਬਾਡੀ 'ਚ? ਜਦੋਂ ਆਪਣੀ ਬਾਡੀ 'ਚ ਰਿਪੇਅਰ ਹੁੰਦੀ ਹੈ ਨਾ ਕੁਲਵੰਤ ਜੀ, ਇੱਕ ਜਰ ਲੱਗਦੀ ਹੈ ਜਿਹਨੂੰ ਕਹਿੰਦੇ ਆ ਆਕਸੀਡੇਟਿਵ ਸਟ੍ਰੈਸ। ਬਾਡੀ ਕੋਈ ਚੀਜ਼ ਨੂੰ ਰਿਪੇਅਰ ਕਰਦੀ ਹੈ, ਉਹ ਰਿਪੇਅਰ ਦਾ ਬਾਈ ਪ੍ਰੋਡਕਟ ਮਲਬਾ ਹੁੰਦਾ। ਉਹ ਮਲਬਾ ਬਾਡੀ 'ਚ ਨਾ ਫ੍ਰੀ ਰੈਡੀਕਲ 'ਚ ਫਿਰਦਾ ਰਹਿੰਦਾ ਤੇ ਉਹ ਹੋਰ ਜਗ੍ਹਾ ਖਰਾਬ ਕਰ ਸਕਦਾ ਹੁੰਦਾ। ਜਿਹੜੇ ਐਂਟੀਆਕਸੀਡੈਂਟਸ ਹੈ ਉਹ ਮਲਬੇ ਨੂੰ ਨਿਊਟਰਲ ਕਰ ਦਿੰਦੇ ਆ। ਇੱਕ ਤਰ੍ਹਾਂ ਇੱਕ ਰੇਹੜੀ ਵਾਲਾ ਇੱਕ ਬੰਦਾ ਫਿਰ ਰਿਹਾ ਕਬਾੜੀ, ਉਹ ਕਹਿੰਦਾ ਰੱਖ ਦੋ ਰੱਖ ਦੋ, ਮੈਂ ਛੱਡਿਆ ਨਾ ਬਾਡੀ 'ਚ, ਉਹ ਸਾਰਾ ਸਮਾਨ ਚੱਕ ਕੇ ਨਾ ਫ੍ਰੀ 'ਚ ਉਹਨੂੰ ਕੱਢ ਦਿੰਦਾ। ਐਂਟੀਆਕਸੀਡੈਂਟਸ ਬਿਮਾਰ ਨਹੀਂ ਹੋਣ ਦਿੰਦੇ, ਛੇਤੀ ਵਾਇਰਸ, ਫਲੂ ਤੇ ਇਮਿਊਨ ਸਿਸਟਮ ਨੂੰ ਡਾਊਨ ਨਹੀਂ ਹੋਣ ਦਿੰਦੇ, ਉਹ ਬਾਡੀ ਨੂੰ ਸਟਰੋਂਗ ਰੱਖਦੇ ਆ। ਤੇ ਐਂਟੀਆਕਸੀਡੈਂਟਸ ਬਹੁਤ ਨੇ ਕਰੀ ਪੱਤਾ। ਕੁਲਵੰਤ ਜੀ, ਮੇਰੀ one of the favourite spice ਹੈ ਕਰੀ ਪੱਤਾ। ਮੈਂ ਕੀ ਕਰਦਾ, ਦਾਲ ਫਰਮੈਂਟ ਕਰ ਲੈਣਾ, ਫਿਰ ਮੈਂ ਆਪਣੀ ਜਿਹੜਾ ਸਾਡਾ ਕੁਕਿੰਗ ਕਰਨ ਵਾਲੀ ਲੇਡੀ, ਮੈਨੂੰ ਕਹਿੰਦਾ ਆਹ ਫੜ ਕਰੀ ਪੱਤੇ, ਇਹਨੂੰ ਦੇ ਵਿੱਚ ਇੱਕ ਡਾਲ ਦੇ ਦਾਲ ਦੇ ਨਾਲ, ਉਹ ਨਾ ਟੇਸਟ ਐਨਹੈਂਸਰ ਹੈ। ਤੇ ਜਿਹੜੀ ਚੀਜ਼ ਨੈਚੁਰਲ ਟੇਸਟ ਐਨਹੈਂਸਰ ਹੈ ਤੇ ਨਾਲ ਐਂਟੀਆਕਸੀਡੈਂਟ ਹੈ, ਉਹ ਟੌਪ ਹੈ ਜੀ। ਆਪਣੇ ਨਾਰਥ 'ਚ ਤਾਂ ਹੁਣ ਯੂਜ਼ ਕਰਨ ਲੱਗੇ, ਸਾਊਥ 'ਚ ਤਾਂ ਬਹੁਤ ਦੇਰ ਤੋਂ ਕਰੀ ਪੱਤਾ ਯੂਜ਼ ਹੁੰਦਾ, ਬਹੁਤ ਦੇਰ ਤੋਂ। ਇਹਦੀ ਸਮੈਲ ਜਿਹੜੀ ਅਰੋਮਾ ਕਹਿੰਦੇ ਆ, ਵਨ ਆਫ the best ਹੁੰਦੀ ਹੈ। ਤੇ ਮੈਂ ਲੋਕਾਂ ਨੂੰ ਕਹਿੰਦਾ ਹੁੰਦਾ ਇਹਦਾ ਬੈਸਟ ਤਰੀਕਾ ਹੈ, ਲੋਕੀ ਕਰਦੇ ਸੁਕਾ ਕੇ ਰੱਖ ਲੈਂਦੇ ਨਾ, ਸੁਕਾ ਕੇ ਉਹਦਾ ਅਰੋਮਾ ਤੇ ਉਹ ਨਹੀਂ ਰਹਿੰਦੀ ਗੱਲ। ਘਰੇ ਲੱਗਿਆ ਹੋਇਆ ਪੇੜ ਇੱਕ, ਮੇਰੇ ਘਰ ਤਿੰਨ ਲੱਗੇ ਹੋਣੇ ਸ਼ਾਇਦ, ਇੱਕ ਤੋਂ ਇੱਕ ਮੱਲੋ ਮੱਲੀ ਉੱਗ ਜਾਂਦਾ ਹੁੰਦਾ। ਜਦੋਂ ਬਰਸਾਤ ਦੇ ਮੌਸਮ ਵਿੱਚ ਬੀਜ ਜੇ ਕਰਦੇ ਆ, ਮੱਲੋ ਮੱਲੀ ਉੱਗ ਜਾਂਦੇ, ਮੱਲੋ ਮੱਲੀ। ਫਿਰ ਤਾਂ ਪੱਟ ਪੱਟ ਕੇ ਲੋਕਾਂ ਨੂੰ ਦਿੱਤੇ ਆ ਮੈਨੇ ਕਿ ਲਓ ਜੀ ਆਹ ਤੁਸੀਂ ਲੈ ਜਾਓ, ਆਹ ਤੁਸੀਂ ਲੈ ਜਾਓ। ਉਹ ਤੋਂ ਫਰੈਸ਼ ਪੱਤੇ ਤਾਰਨੇ ਆ। ਕਈ ਲੋਕੀ ਸਵੇਰੇ ਨਿਰਣੇ ਕਾਲਜੇ ਕੋਲੋਂ ਜੀ ਪੱਤੇ ਚੱਬਦੇ ਆ ਜਾਂ ਕਈ ਨਿਗਾਰ ਜਾਂਦੇ ਆ। ਤੇ ਮੈਨੂੰ ਪਤਾ ਇਹਦੇ ਉੱਪਰ ਤੁਹਾਡੇ ਕੋਲ ਬਹੁਤ ਸੋਹਣੀ ਨੌਲੇਜ ਹੈ, ਇਹਦੇ ਉੱਪਰ ਕਿਸੇ ਦਿਨ ਖੁੱਲ੍ਹ ਕੇ ਗੱਲ ਕਰਾਂਗੇ। ਅਗਲੀ ਚੀਜ਼ ਜੀ ਟਮਾਟਰ। ਟਮਾਟਰਾਂ ਦੇ ਵਿੱਚ ਹੈ ਨਾ ਇੱਕ ਬਹੁਤ ਸੋਹਣਾ ਐਂਜ਼ਾਈਮ ਹੈ ਜਿਹੜਾ ਕਿ ਤੁਹਾਡੀ ਜਿਵੇਂ ਕਹਿੰਦੇ ਨਾਟ ਸੈਕਸ਼ੂਅਲ ਹੈਲਥ, ਮੇਲ ਜਿਹੜੇ ਗਦੂਦ ਨੇ, ਜਿਹੜਾ ਮੇਲ ਗਲੈਂਡ ਇੱਕ ਹੈ ਨਾ, ਜਿਹਦੇ ਕਰਕੇ ਬਹੁਤ ਬੜੀ ਪ੍ਰੋਬਲਮ ਆ ਜਾਂਦੀ ਹੈ, ਬਾਰ ਬਾਰ ਪਿਸ਼ਾਬ ਆਉਂਦਾ ਰਾਤ ਨੂੰ, ਉਹਨੂੰ ਹੈਲਪ ਕਰਦੇ ਆ ਟਮਾਟਰ ਜਦੋਂ ਹਲਕੇ ਭੁੰਨੇ ਹੋਏ ਆ, ਹੈ ਨਾ। ਤੇ ਟਮਾਟਰ ਉਹਦਾ ਜਨਰਲੀ ਵੀ ਮਾੜੀ ਚੀਜ਼ ਨਹੀਂ ਹੈ, ਟਮਾਟਰ 'ਚ ਕਈ ਚੀਜ਼ਾਂ ਨੇ, ਜੇ ਟਮਾਟਰ ਥੋੜਾ ਸੌਟੇ ਹੁੰਦਾ ਨਾ ਆਇਲ 'ਚ, ਉਹਦੇ ਬੈਨੀਫਿਟ ਵੱਧ ਜਾਂਦੇ ਆ। ਪਿਆਜ਼ 'ਚ ਸਲਫਰ ਹੈ ਤੇ ਪਿਆਜ਼ 'ਚ ਵਿਟਾਮਿਨ ਸੀ ਹੈ। ਜਦੋਂ ਪਿਆਜ਼ ਹਲਕਾ ਭੁੰਨਿਆ ਜਾਂਦਾ, ਪਿਆਜ਼ ਦੇ ਬੈਨੀਫਿਟ ਵੱਧ ਜਾਂਦੇ ਆ। ਜਿਹੜੀ ਦਾਲ ਹੈ, ਉੜਦ ਦਾਲ, ਤੁਸੀਂ ਆਪੇ ਦੱਸਤਾ ਕਿ ਹਾਰਟ ਲਈ ਵਧੀਆ ਹੈ, ਗਰਮਾਇਸ਼ ਦਿੰਦੀ ਹੈ, ਬਹੁਤ ਚੀਜ਼ਾਂ। ਆਪਾਂ ਪਾਈ ਤੇ ਇੱਕ ਚਮਚ ਹੈ, ਗਰਮੀ ਸਰਦੀ ਡਸਨਟ ਮੈਟਰ। ਤਾਂ ਬੜਾ ਅੱਛਾ ਕੰਬੀਨੇਸ਼ਨ ਹੈ, ਬੜੀ ਅੱਛੀ ਚੀਜ਼ ਹੈ। ਤੇ ਫਾਇਦਾ ਇਹ ਹੈ, ਜੋ ਤੁਸੀਂ ਇਹਦੇ ਨਾਲ ਖਾਓਗੇ ਨਾ, ਉਹਦਾ ਟੇਸਟ ਵੱਧ ਜਾਊਗਾ। ਇਮੇਜਿਨ ਕਰੋ ਕੁਲਵੰਤ ਜੀ, ਮੈਂ ਤੁਹਾਨੂੰ ਆਈਡੀਆ ਦਿੰਦਾ, ਅੱਜ ਕੱਲ੍ਹ ਮੌਸਮ ਮੀਂਹ ਦਾ, ਬੰਦਾ ਕਹੇਗਾ ਯਾਰ ਰਵਿੰਦਰ ਪਕੌੜੇ ਤਾਂ ਖਾਣੇ ਬਣਦੇ ਆ। ਤੇ ਅਗਰ ਤੁਸੀਂ ਘਰ ਦਾ ਬੇਸਣ ਬਣਾਇਆ ਹੋਇਆ ਹੈ ਨਾ, ਉਹਦੇ 'ਚ ਮੈਂ ਤੁਸੀਂ ਗੋਭੀ ਫਰਾਈ ਕਰੀ, ਤੇਲ, ਤੁਹਾਨੂੰ ਪਤਾ ਫਰਾਈ ਚੀਜ਼ ਇੰਨੀ ਮਾੜੀ ਨਹੀਂ ਹੈ, ਕਿਸ ਚੀਜ਼ 'ਚ ਫਰਾਈ ਕੀਤੀ ਹੋਈ ਹੈ ਉਹ ਮਾੜੀ ਹੈ। ਜੇ ਅੱਛੀ ਕੁਆਲਿਟੀ ਦਾ ਕੋਕੋਨਟ ਆਇਲ ਜਾਂ ਓਲਿਵ ਆਇਲ ਜਾਂ ਸਰੋਂ ਦਾ ਤੇਲ ਹੈ, ਤੁਹਾਨੂੰ ਫਰਾਈ ਚੀਜ਼ ਇੰਨੀ ਮਾੜੀ ਨਹੀਂ ਕਰੇਗੀ। ਇਹ ਤੇਲ ਬਹੁਤ ਮੈਟਰ ਕਰਦਾ ਹੈ। ਉਹਨੂੰ ਉਸ 'ਚ ਫਰਾਈ ਕਰਕੇ ਨਾ ਕੁਲਵੰਤ ਜੀ, ਉੱਪਰ ਪਾਇਓ ਘਰ ਦਾ ਅਮਚੂਰ ਬਣਾਇਆ ਹੋਇਆ, ਤੇ ਉਹਨੂੰ ਤੁਸੀਂ ਚਟਨੀ 'ਚ ਡਿਪ ਕਰਕੇ ਖਾ ਲਿਆ, ਤੁਸੀਂ ਕਹੋਗੇ ਆਏ ਹਾਏ ਹਾਏ, ਤੇਰੀ 2 ਟੱਕੀਆਂ ਦੀ ਨੌਕਰੀ ਮੈਂ ਲੱਖਾਂ ਦਾ ਸਾਵਨ ਜਾਏ। ਉਹ ਵਾਲੀ ਗੱਲ ਹੋਣੀ ਹੈ ਕਿ ਇਹ ਮੌਸਮ ਇਹੋ ਜਿਹਾ ਘੈਂਟ ਬਣਨਾ ਨਾ, ਤੁਸੀਂ ਮੈਂ ਮਜ਼ਾ ਆ ਗਿਆ ਜੀ ਕਿ ਰਵਿੰਦਰ ਨੇ ਵੀ ਕਿਹਾ, ਹੁਣ ਤਾਂ ਰਵਿੰਦਰ ਨੇ ਵੀ ਕਿਹਾ ਤਾਂ ਕਿ ਪਕੌੜੇ ਖਾ ਸਕਦੇ ਹਾਂ, ਮਗਰ ਐ ਨਹੀਂ ਹੈ ਕਿ ਡੇਲੀ ਨਹੀਂ, ਫਿਰ ਡੇਲੀ ਖਾਣੇ ਆ। ਕਦੇ ਕਦੇ ਅਗਰ ਤੁਸੀਂ ਸਿਹਤ ਠੀਕ ਹੈ ਤਾਂ 10-12 ਦਿਨ ਬਾਅਦ ਸਾਉਣ 'ਚ ਤੁਸੀਂ ਇੰਜੋਏ ਕਰ ਲਿਆ, ਓਕੇ ਹੈ। ਬਟ ਜੇ ਮੈਂ ਕਹਿੰਦਾ ਦਾਲ ਦੇ ਚਿੱਲੇ, ਕੁਲਵੰਤ ਜੀ, ਛੋਲਿਆਂ ਦੀ ਸਬਜ਼ੀ, ਜੇ ਤੁਸੀਂ ਇਹਦੇ ਛੋਲਿਆਂ ਦਾ ਮਜ਼ਾ ਲੈਣਾ, ਛੋਲੇ ਦਾ ਹੀ ਤਰੀਕਾ ਦੱਸਦਾ। ਚਿੱਟੇ ਛੋਲੇ ਆਪਣੇ ਆਪ 'ਚ ਬਹੁਤ ਘੈਂਟ ਚੀਜ਼ ਹੈ। ਰਾਤ ਨੂੰ ਭਿਓ ਤੇ ਪੂਰੀ ਰਾਤ 12-16 ਘੰਟੇ ਭਿਓਏ ਰਹੇ, ਉਹਨਾਂ ਨੂੰ ਲਵਾਈ ਸਵੇਰੇ ਕੁੱਕਰ 'ਚ ਸੀਟੀ ਨੂਣ ਪਾ ਕੇ, ਉਹ ਨਮਕ ਰਿਸ ਜਾਂਦਾ। ਫਿਰ ਉਹਨਾਂ ਨੂੰ ਪਾਣੀ ਡਰੇਨ ਕਰਕੇ ਠੰਡਾ ਕਰ ਲੈਣਾ ਕੁਲਵੰਤ ਜੀ। ਤੁਸੀਂ ਬ੍ਰੇਕਫਾਸਟ ਦੀ ਆਈਟਮ ਹੈ, ਬਜੇ ਬਹਿ ਜਾ ਬਹਿ ਜਾ ਕਰਾ ਦੂਗੀ, ਐਨ ਠੰਡਾ ਕਰ ਲੈਣਾ। ਠੰਡਾ ਕਰਕੇ ਸਵੇਰੇ ਉਸ 'ਚ ਪਾਇਆ ਪਿਆਜ਼, ਟਮਾਟਰ ਤੇ ਖੀਰਾ ਬਰੀਕ ਬਰੀਕ ਕੱਟ ਕੇ, ਉੱਪਰ ਪਾਇਆ ਨਿੰਬੂ, ਓਲਿਵ ਆਇਲ ਜਾਂ ਸਰੋਂ ਦਾ ਤੇਲ, ਸੌਰੀ ਕੋਕੋਨਟ ਆਇਲ ਜਾਂ ਆਲਮੰਡ ਆਇਲ, ਹਾਂਜੀ, ਥੋੜਾ ਭੁੰਨ ਕੇ ਪਾਤਾ ਜੀਰਾ, ਇਹਦੇ ਉੱਪਰ ਪਾਈ ਆਹ ਚਟਨੀ 3-4 ਚਮਚ ਗੱਡ ਕੇ ਘੋਲੂਆ ਬਣਾਇਆ। ਕੁਲਵੰਤ ਜੀ, ਮੈਂ ਕਹਿੰਦਾ ਪਰੌਂਠੇ ਨੇੜੇ ਨਿਕਲ ਸਕਦੇ, ਤੇ ਨੁਕਸਾਨ ਕੋਈ ਨਹੀਂ ਹੈ। ਫੁੱਲ ਪ੍ਰੋਪਰ ਬ੍ਰੇਕਫਾਸਟ। ਉੱਪਰੋਂ ਜਿਹੜੀ ਚੀਜ਼ ਮਜ਼ਾ ਆਉਂਦਾ, ਅਗਲੇ 6 ਘੰਟੇ ਭੁੱਖ ਨਹੀਂ ਲੱਗੇਗੀ। ਜਿਹਦੇ ਨਾਲ ਤੁਸੀਂ ਬਣਾ ਕੇ ਕਾਲੀ ਚਾਹ ਪੀ ਲਓ, ਹੈਨਾ, ਤਾਂ ਬੰਦਾ ਕਹਿੰਦਾ ਅੱਖ ਵੀ ਖੜ ਗਈ ਸਾਡੀ, ਮਜ਼ਾ ਜਿਹਾ ਵੀ ਆ ਗਿਆ, ਹੈਨਾ। ਤੇ ਉਹ ਡਰਾਈਵਰ ਵਾਲੀ ਚਾਹ ਬਣਾ ਲਈ ਨਾਲ, ਮਤਲਬ ਕੰਡੇ ਵਾਲੀ ਨਹੀਂ ਪਾਣੀ ਨਾ, ਤੇ ਆਪਾਂ ਦੁੱਧ ਨਹੀਂ ਪਾਉਣਾ, ਤੇ ਬਹੁਤ ਅੱਛੇ ਬੈਨੀਫਿਟ ਨੇ। ਤੁਹਾਨੂੰ ਟੇਸਟ ਬਣ ਗਿਆ, ਤੁਹਾਡੀ ਬ੍ਰੇਕਫਾਸਟ ਹੋ ਗਈ, ਤੇ ਤੁਸੀਂ ਬਹੁਤ ਲੰਬੀ ਇਹਨੂੰ ਖਾ ਕੇ ਤੁਸੀਂ ਫਾਸਟਿੰਗ ਕਰ ਸਕਦੇ ਹੋ, ਕਿਉਂਕਿ ਇਹਦੇ ਵਿੱਚ ਬਹੁਤ ਅੱਛੇ ਕੈਰੋਟੀਨੋਇਡਸ ਨੇ, ਇਹਦੇ ਵਿੱਚ ਬਹੁਤ ਅੱਛੇ ਵਿਟਾਮਿਨ ਨੇ, ਇਹਦੇ ਵਿੱਚ ਬਹੁਤ ਅੱਛੀ ਐਂਟੀਆਕਸੀਡੈਂਟ ਚੀਜ਼ਾਂ ਨੇ ਜੀ।
ਰਵਿੰਦਰ ਜੀ, ਉੜਦ ਦੀ ਦਾਲ ਯਾਨੀ ਕਿ ਮਾਂਹ ਦੀ ਦਾਲ ਜਿਹੜੀ ਹੈ, ਇਹ ਵਾਤ ਨੂੰ ਘਟਾਉਣ ਵਾਲੀ, ਸ਼ਕਤੀ ਵਰਧਕ, ਖਾਣੇ ਦੇ ਵਿੱਚ ਜਿਹੜਾ ਦਿਲਚਸਪੀ ਵਧਾਉਣ ਵਾਲੀ ਯਾਨੀ ਐਪੀਟਾਈਟ, ਭੁੱਖ ਵਧਾਉਣ ਵਾਲੀ, ਕਫ ਜਿਹੜੇ ਪਿੱਤ ਵਧਾਉਂਦੀ ਹੈ, ਸ਼ੁਕਰਾਣੂ ਵਧਾਉਂਦੀ ਹੈ, ਵਜਨ ਵਧਾਉਂਦੀ ਹੈ ਤੇ ਰਕਤ ਪਿੱਤ ਜਿਹੜਾ ਪ੍ਰਕੋਪ ਹੈ ਇਹਨੂੰ ਘਟਾਉਂਦੀ ਹੈਗੀ ਹੈ। ਸਾਹ ਦੀ ਪਰੇਸ਼ਾਨੀ ਦੇ ਵਿੱਚ ਫਾਇਦਾ ਦਿੰਦੀ ਹੈ, ਉਨੀਂਦਰੇ ਦੀ ਬਿਮਾਰੀ 'ਚ ਫਾਇਦੇਮੰਦ ਹੁੰਦੀ ਹੈ। ਪਰ ਇਹਦੇ ਨਾਲ ਨਾਲ ਗੈਸ, ਬਦਹਜ਼ਮੀ, ਸੀਨੇ 'ਚ ਜਲਨ, ਇੱਦਾਂ ਦੀਆਂ ਪਰੇਸ਼ਾਨੀਆਂ ਵੀ ਜਿਹੜੀਆਂ ਨੇ ਇਹ ਪੈਦਾ ਕਰ ਦਿੰਦੀ ਹੈ। ਅਜਿਹੇ ਵਿੱਚ ਕੀ ਕਰੀਏ?
ਇੱਕ ਚਮਚ ਕੁਲਵੰਤ ਜੀ, ਹਾਂ ਇੱਕ ਚਮਚ ਹੈ, ਕਿਉਂਕਿ ਆਪਾਂ ਜਿਹਨੂੰ ਹੈਗੀ ਬਾਹਲੀ ਦਿੱਕਤ ਹੈ, ਹਨਾ, ਉਹਨੂੰ ਫਿਰ ਮੈਂ ਕੀ ਕਹੂੰਗਾ, ਉਹਨੂੰ ਕਹੂੰਗਾ ਇਹਨੂੰ ਰਾਤ ਨੂੰ ਨਾ ਭਿਓ ਦੇ ਪਾਣੀ 'ਚ, ਨੂਨ ਤੇ ਨਿੰਬੂ ਵਾਲੇ ਪਾਣੀ 'ਚ। ਮਗਰ ਇੱਕ ਚਮਚ ਕੁਲਵੰਤ ਜੀ 2 ਕਟੋਰੀਆਂ ਬਣ ਜਾਂਦੀਆਂ। ਦੇਖੋ ਤੁਸੀਂ, ਇੱਕ ਪਿਆਜ਼, 5 ਟਮਾਟਰ, 5 ਹਰੀਆਂ ਮਿਰਚਾਂ, ਤਾਂ ਇੱਕ ਚਮਚ ਹੈ ਉਹ। ਅਗਰ ਤੁਸੀਂ ਦੇਖੋ ਇੱਕ ਬੰਦਾ ਇੱਕ ਟਾਈਮ ਤੇ ਉਹਦੇ 2 ਚਮਚ ਵੀ ਖਾ ਲੇ, ਤਾਂ ਉਹਦੇ ਟੋਟਲ ਅੰਦਰ ਉੜਦ ਦਾਲ ਕਿੰਨੀ ਗਈ? ਹਾਫ ਟੀ ਸਪੂਨ, ਆਪਾਂ 1 ਟੇਬਲ ਸਪੂਨ ਪਾਇਆ, ਤਾਂ ਨਹੀਂ ਪੰਗਾ ਪੈਂਦਾ। ਵੀ ਅਗਰ ਥੋੜੀ ਇਹੋ ਜਿਹੀ ਗੱਲ ਹੈ, ਨਿੰਬੂ ਪਾ ਲਓ ਵਿੱਚ, ਜਦ ਇਹਨੂੰ ਤੁਸੀਂ ਭੁੰਨਿਆ ਨਾ ਐਂਡ 'ਚ, ਸੌਰੀ, ਜਦ ਤੁਸੀਂ ਇਹਨੂੰ ਚਰਨ ਕਰਿਆ, ਗ੍ਰਾਈਂਡ ਕਰਿਆ ਠੰਡੇ 'ਚ, ਤਾਂ ਨਿੰਬੂ ਪਾ ਲਿਓ, ਉਹ ਵੀ ਸੈੱਟ ਆ ਜਾਏਗਾ ਜੀ।
ਬਹੁਤ ਸਾਰੇ ਲੋਕਾਂ ਨੂੰ ਨਾ ਜੀ ਪ੍ਰੋਟੀਨ ਹਜਮ ਨਹੀਂ ਹੁੰਦਾ। ਉਹਨਾਂ ਨੂੰ ਪ੍ਰੋਟੀਨ ਜਦੋਂ ਹਜਮ ਨਹੀਂ ਹੁੰਦਾ ਤੇ ਫਿਰ ਉਹਨਾਂ ਨੂੰ ਬਦਹਜਮੀ ਹੋਣ ਲੱਗ ਜਾਂਦੀ ਹੈ, ਉਹਨਾਂ ਦਾ ਮੈਟਾਬੋਲਿਜ਼ਮ ਸਲੋ ਹੋ ਜਾਂਦਾ ਹੈ, ਗੈਸ ਬਹੁਤ ਜ਼ਿਆਦਾ ਬਣਦੀ ਹੈ। ਅਜਿਹੇ ਲੋਕਾਂ ਨੂੰ ਫਿਰ ਕੀ ਕਰਨਾ ਚਾਹੀਦਾ ਹੈ?
ਹਾਂਜੀ
ਇਹ ਜਿਹੜੇ ਉੜਦ ਦੀ ਦਾਲ 'ਚ ਪ੍ਰੋਟੀਨ ਜ਼ਿਆਦਾ ਹੁੰਦਾ।
ਕੁਲਵੰਤ ਜੀ, ਇੱਕ ਚਮਚ ਹੈ ਜੀ, ਨਹੀਂ, ਇੱਕ ਚਮਚ ਉੜਦ ਦਾਲ 'ਚ ਮੇਰੇ ਹਿਸਾਬ ਨਾਲ 0.5 ਗ੍ਰਾਮਸ ਪ੍ਰੋਟੀਨ ਹੈ। ਇੱਕ ਨਾਰਮਲ ਬੰਦੇ ਦੀ ਜਿਹੜੀ ਰਿਕੁਆਇਰਮੈਂਟ ਹੈ ਉਹ ਨਾ, ਉਹ 12, 8, 10, 12 ਗ੍ਰਾਮ ਹੁੰਦੀ ਹੈ, ਤਾਂ 0.5 ਗ੍ਰਾਮ ਵੀ ਮੈਂ ਜ਼ਿਆਦਾ ਕਹਿਤਾ। ਨਹੀਂ, ਇਹਦੇ ਚ ਪ੍ਰੋਟੀਨ ਦਾ ਕੋਈ ਉਹੀ ਨਹੀਂ ਹੈ। ਉੜਦ ਦਾਲ ਪੂਰੇ ਇੱਕ ਬੇਸ ਹੈ, ਉਹਨੂੰ ਇੱਕ ਕੰਸਿਸਟੈਂਸੀ ਤੇ ਸਮੂਥਿੰਗ ਕਰਨ ਲਈ, ਕਿਉਂਕਿ ਉਹ ਭੁੰਨੀ ਹੋਈ ਹੈ, ਉਹ ਡਿਫਰੈਂਟ ਮੈਟਰ ਹੋ ਗਿਆ। ਆਪਾਂ ਉੜਦ ਦਾਲ ਦੀ ਕਟੋਰੀ ਖਿਲਾਈਏ ਨਾ ਇੱਕ ਬੰਦੇ ਨੂੰ ਜਿਹਦਾ ਲਿਵਰ ਫੈਟੀ ਹੋਏ, ਉਹਨੂੰ ਵੀ ਪ੍ਰੋਬਲਮ ਨਹੀਂ ਕਰਦੀ। ਉੜਦ ਦਾਲ ਜਿੱਥੇ ਜਾ ਕੇ ਪ੍ਰੋਬਲਮ ਕਰੇਗੀ, ਜਿੱਥੇ ਵੱਡੀ ਬਾਟੀ ਭਰ ਕੇ ਨਾਲ ਖਾ ਲਈਆਂ 2-3 ਰੋਟੀਆਂ, ਉਹ ਤਦ ਤੰਗ ਕਰੇਗੀ। ਪ੍ਰੋਟੀਨ ਨਾਲ ਕਾਰਬੋਹਾਈਡਰੇਟ ਪਾਤਾ, ਇੰਨੇ ਕੁ ਪ੍ਰੋਟੀਨ ਚ ਜਿੱਥੇ ਬਾਕੀ ਇੰਨੀ ਸੋਹਣੀਆਂ ਚੀਜ਼ਾਂ ਪਾਤੀਆਂ ਤੇ ਉਹ ਭੁੰਨੀ ਹੋਈ ਹੈ, ਹਾਰਡਲੀ ਐਨੀ ਪ੍ਰੋਬਲਮ। ਤੇ ਗਾਰਲਿਕ ਹੈ ਜੀ, ਡਾਈਜੈਸ਼ਨ ਦੇ ਰਾਜੇ ਨੇ ਇਹ, ਹੈਨਾ ਗਾਰਲਿਕ। ਅਗਰ ਤੁਸੀਂ ਜਿੰਜਰ ਪਾ ਦੋਗੇ, ਮੈਂ ਜਿੰਜਰ ਪਾਉਂਗਾ ਨਹੀਂ, ਮਗਰ ਤੁਸੀਂ ਜਿੰਜਰ ਪਾ ਦੋਗੇ, ਉਹ ਜਮੇ ਡਾਈਜੈਸ਼ਨ ਦਾ ਰਾਜਾ ਹੈ। ਕੋਈ ਵੀ ਢਿੱਡ ਦੀ ਪ੍ਰੋਬਲਮ ਜਿੰਜਰ ਹੈਂਡਲ ਕਰ ਦਿੰਦੀ ਹੈ। ਇਹਨੂੰ ਤੁਸੀਂ ਪੰਜਾਬੀ ਟੱਚ ਦੇਣਾ, ਹਲਦੀ ਭੁੰਨ ਲਿਓ ਨਾਲ, ਜਦ ਦਾਲ ਭੁੰਨੋਗੇ ਨਾ ਇਹ 'ਚ ਹਲਦੀ ਵੀ ਭੁੰਨ ਲਿਓ, ਮਗਰ ਉਹ ਯੈਲੋ ਕਲਰ ਨਾ ਅਜੀਬ ਜਿਹਾ ਲੱਗੇਗਾ ਗ੍ਰੀਨ ਦੇ ਵਿੱਚ। ਹਲਦੀ ਵਿੱਚ ਪਾ ਕੇ ਦੇਖ ਸਕਦੇ ਹੋ। ਬਾਕੀ ਜਿਵੇਂ ਮੈਂ ਕਹਿੰਦਾ ਹੁੰਦਾ ਸਰੋਤਿਆਂ ਨੂੰ ਇੱਕ ਛੋਟੀ ਰਿਕੁਐਸਟ ਕਰਦਾ ਹੁੰਦਾ, ਐਕਸਪੈਰੀਮੈਂਟ ਕਰਿਓ, ਨੀਚੇ ਕਮੈਂਟ 'ਚ ਦੱਸਿਓ ਜਾਂ ਖਾ ਕੇ ਦੱਸਿਓ ਤੇ ਦੱਸਿਓ ਕੈਸਾ ਲੱਗਿਆ। ਜਿਹੜੀ ਮੈਨੂੰ ਤੇ ਕੁਲਵੰਤ ਜੀ ਨੂੰ ਹੱਲਾਸ਼ੇਰੀ ਕਿੱਥੋਂ ਮਿਲਦੀ ਹੈ ਕਿ ਤੁਸੀਂ ਐਕਸਪੈਰੀਮੈਂਟ ਨੂੰ ਕਰਕੇ ਅੱਗੇ ਪ੍ਰਮੋਟ ਕਰਿਆ। ਕਿਉਂਕਿ ਕੀ ਹੁੰਦਾ, ਜਦ ਤੁਸੀਂ ਆਪ ਟਰਾਈ ਕਰਦੇ ਹੋ ਨਾ, ਤੁਸੀਂ ਕਿਸੇ ਨੂੰ ਸਿਖਾਓਗੇ ਜਾਂ ਕਿਸੇ ਨੂੰ ਵੀਡੀਓ ਫਾਰਵਰਡ ਕਰੋਗੇ। ਆਪਣਾ ਇੱਕ ਗਰੁੱਪ ਹੈ, ਇੱਕ ਦੇਖੋ ਅਗਰ ਦੇਖਿਆ ਚੈਨਲ ਦਾ ਇੱਕ ਮੋਟੀਵੇਸ਼ਨ ਜਾਂ ਚੈਨਲ ਦਾ ਇੱਕ ਗੋਲ ਹੈ ਕਿ ਆਪਣਾ ਇੱਕ ਗਰੁੱਪ ਹੈ, ਆਪਾਂ ਨੂੰ ਵਧਾਉਣਾ ਹੈ। ਜਿਹੜੇ ਲੋਕ ਦਵਾਈਆਂ ਤੋਂ, ਸਰਜਰੀਆਂ ਤੋਂ, ਬਿਮਾਰੀਆਂ ਤੋਂ ਬਚ ਕੇ ਰਹਿਣਾ ਚਾਹੁੰਦੇ ਆ ਆਲਟਰਨੇਟ ਤਰੀਕਿਆਂ ਨਾਲ, ਤਾਂ ਆਹ ਗਰੁੱਪ ਵੱਧਦਾ ਹੈ। ਤਾਂ ਪਲੀਜ਼ ਵੀਡੀਓ ਤਾਂ ਵੈਸੇ ਵੀ ਕਮੈਂਟ ਕਰਿਆ ਕਰੋ ਪਲੀਜ਼, ਹੈ ਨਾ, ਲਾਈਕ ਕਰ ਦਿਆ ਕਰੋ ਵੀਡੀਓ ਨੂੰ, ਬਟ ਚੀਜ਼ ਨੂੰ ਟਰਾਈ ਕਰਕੇ ਨਾ ਜ਼ਰੂਰ ਚੈਨਲ ਤੇ ਦੱਸਣਾ, ਇਹ ਹੱਲਾਸ਼ੇਰੀ ਹੈ। ਮੈਨੂੰ ਤੇ ਕੁਲਵੰਤ ਜੀ ਨੂੰ ਥੋੜੀ ਪਤਾ ਲੱਗਦਾ ਤੁਸੀਂ ਕੀ ਕਰ ਲਿਆ। ਆਪਾਂ ਤਾਂ ਇਹ ਲੱਗਦਾ ਸੀ ਬੋਲਿਆ ਤੇ ਹਾਂ ਜੀ 5-7 ਹਜ਼ਾਰ ਬੰਦੇ ਨੇ ਵੀਡੀਓ ਦੇਖ ਲਈ, ਮਗਰ ਉਹਦਾ ਐਕਚੁਅਲ ਚ ਇੰਪੈਕਟ ਕੀ ਹੋਇਆ ਉਹ ਤਦ ਪਤਾ ਲੱਗਦਾ ਜਦ ਤੁਸੀਂ ਵੀਡੀਓ 'ਚ ਕਮੈਂਟ ਕਰਕੇ ਦੱਸਦੇ ਹੋ ਕਿ ਹਾਂ ਵੀ ਮਜ਼ਾ ਆ ਗਿਆ। ਜੇ ਕੋਈ ਕਹਿੰਦਾ ਯਾਰ ਨਹੀਂ ਸਾਊਥ ਇੰਡੀਅਨ ਜੀ ਚੀਜ਼ ਸੀ ਮੈਨੂੰ ਤਾਂ ਵਧੀਆ ਲੱਗੀ, it's okay, ਤੁਹਾਡਾ ਰਿਵਿਊ ਮੈਟਰ ਕਰਦਾ ਹੈ। ਤਾਂ ਪਲੀਜ਼ ਹੈ ਨਾ ਟਰਾਈ ਕਰਨੀ ਹੈ, ਦੱਸਣਾ। ਇੰਗਰੀਡੀਐਂਟ ਇੱਕ ਵਾਰੀ ਫੇਰ ਬੋਲ ਦੇਣਾ ਕੁਲਵੰਤ ਜੀ, ਇੱਕ ਚਮਚ ਧੋਈ ਹੋਈ ਆਪਣੀ ਉੜਦ ਦਾਲ, ਹੈ ਨਾ, ਜਿਹਨੂੰ ਤੁਸੀਂ ਕੀ ਕਹਿੰਦੇ ਮਸਾ ਨਹੀਂ ਕਿਹੜੇ ਕਹਿੰਦੇ ਆਪਾਂ, ਕਿਹੜੀ ਦਾਲ ਹੁੰਦੀ ਹੈ?
ਮਾਂਹ ਦੀ ਦਾਲ ਧੋਤੀ, ਮਾਂਹ ਧੋਤੀ ਦਾਲ,
ਮਾਂਹ ਦੀ ਧੋਈ, ਹਾਂ ਮਾਂਹ ਧੋਤੀ ਦਾਲ, 6 ਕਲੀਆਂ ਜਿਹਨੂੰ ਕਹਿੰਦੇ ਹਿੰਦੀ 'ਚ ਕਲੀਆਂ ਕਹਿੰਦੇ ਆਪਾਂ, ਕਹਿੰਦੇ ਫਾੜੀਆਂ ਉਹਦੀਆਂ ਲਸਣ ਦੀਆਂ, ਇੱਕ ਛੋਟਾ ਪਿਆਜ਼, 5 ਟਮਾਟਰ, 5 ਹਰੀਆਂ ਮਿਰਚਾਂ, ਥੋੜੇ ਸਰੋਂ ਦੇ ਬੀਜ, ਥੋੜੇ ਜਿਹੇ ਕਰੀ ਪੱਤੇ ਫਰੈਸ਼ ਤੇ 2 ਕਿਊਬਸ ਆਈਸ ਦੀਆਂ।
ਲਸਣ।
ਆਪਾਂ ਨੇ ਕੀ ਕਰਿਆ ਜੀ, ਥੋੜਾ ਆਇਲ ਪਾਇਆ, ਕੋਕੋਨਟ ਆਇਲ, ਦੇਸੀ ਘੀ, ਮਸਟਰਡ ਆਇਲ ਕੋਈ ਵੀ, ਉਸ 'ਚ ਮਾੜੀ ਦਾਲ ਭੁੰਨੀ, ਜਦੋਂ ਬਰਾਊਨ ਹੋ ਗਈ ਉਹਦੇ ਵਿੱਚ ਕਰੀ ਪੱਤਾ ਤੇ ਗਾਰਲਿਕ ਐਡ ਕਰਕੇ ਥੋੜਾ ਜਿਹਾ ਹੋਰ ਭੁੰਨਿਆ, ਇਹਦੇ ਵਿੱਚ ਪਿਆਜ਼ ਪਾ ਕੇ ਕੱਟ ਕੇ, ਜਦੋਂ ਪਿਆਜ਼ ਥੋੜਾ ਰੰਗ ਟਰਾਂਸਪੇਰੈਂਟ ਜਿਹਾ ਹੋ ਗਿਆ, ਨਾਲ ਦੀ ਨਾਲ ਆਪਾਂ ਨੇ ਇਹਦੇ ਵਿੱਚ ਪਾਤਾ ਟਮਾਟਰ ਤੇ ਹਰੀਆਂ ਮਿਰਚਾਂ। ਇਹਨੂੰ 1 ਮਿੰਟ ਭੁੰਨ ਕੇ ਲਾਈਟਲੀ ਇਹਨੂੰ ਬੰਦ ਕਰ ਦੇਣਾ। ਇਹਨੂੰ ਸਾਰੇ ਮਿਕਸਚਰ ਨੂੰ ਮਿਕਸੀ 'ਚ 2 ਪਾਣੀਆਂ ਵੱਡੀਆਂ ਵੱਡੀਆਂ ਆਈਸ ਕਿਊਬਸ, ਹੈ ਨਾ, ਜੇ ਤੁਸੀਂ ਖੋਪਾ ਪਾਉਣਾ ਚਾਹੁੰਦੇ ਹੋ ਉਰੇ ਖੋਪਾ ਪਾ ਸਕਦੇ ਹੋ, ਮਰਜ਼ੀ ਹੈ। ਇਹਨੂੰ ਦਲ ਦੇਣਾ ਐਨ ਚੱਜ ਨਾਲ, ਦਲ ਕੇ ਇਹਨੂੰ ਪਾਇਆ ਆਪਾਂ ਨੇ ਆਪਣੇ ਭਾਂਡੇ 'ਚ ਪਾ ਕੇ ਸਰਵ ਕਰਨੀ ਹੈ। ਫਿਰ ਦੁਬਾਰਾ ਕੜਾਹੀ 'ਚ 1 ਚਮਚ ਘੀ ਪਾਇਆ, 2-3 ਚੁਟਕੀਆਂ ਸਰੋਂ, ਥੋੜੇ ਪੱਤੇ ਉਹਦੇ ਕਰੀ ਪੱਤਾ ਦੇ ਲਾਈਟਲੀ ਭੁੰਨੇ, ਇਹਦੇ ਉੱਪਰ ਪਾਤੇ, ਤੁਹਾਡੀ ਚੀਜ਼ ਤਿਆਰ ਹੈ ਜੀ। ਹਾਂਜੀ।
ਬਹੁਤ ਧੰਨਵਾਦ ਜੀ। ਤੇ ਜਾਂਦਿਆਂ ਦੇ ਹੁਣ ਆਪਣੇ ਨੰਬਰ ਤੇ ਆਪਣੀ ਡਿਟੇਲਸ ਦੇ ਦਿਓ ਤਾਂ ਕਿ ਜਿਹੜਾ ਕੋਈ ਤੁਹਾਡੇ ਨਾਲ ਸੰਪਰਕ ਕਰਕੇ ਆਪਣਾ ਫਾਇਦਾ ਲੈਣਾ ਚਾਹੁੰਦਾ ਉਹ ਲੈ ਸਕਦਾ।
ਜੀ ਕੁਲਵੰਤ ਜੀ, ਇੱਕ ਤਾਂ ਪਹਿਲੀ ਗੱਲ, ਕੁਝ ਲੋਕਾਂ ਨੇ ਲਾਸਟ ਵੀਡੀਓਜ਼ ਤੋਂ ਸੈਮੀਨਾਰ ਅਟੈਂਡ ਕਰਿਆ, ਸੈਮੀਨਾਰ ਤੇ ਆਏ ਸੀ ਲੋਕ, ਉਹਨਾਂ ਨੇ ਬਹੁਤ ਲਾਭ ਵੀ ਲਏ, ਮੈਨੂੰ ਪਰਸਨਲੀ ਮਿਲੇ, ਬੜੇ ਕੁਐਸਚਨ ਪੁੱਛੇ ਉਹਨਾਂ ਨੇ। ਮੈਂ ਉਹ ਵੀਡੀਓ ਅਪਲੋਡ ਕਰੂੰਗਾ, ਬਟ ਉਹ ਵੀਡੀਓ ਅਪਲੋਡ ਕਰਨਾ ਗੋਲ ਨਹੀਂ ਹੈ। ਮੇਰਾ ਗੋਲ ਹੈ ਲੋਕ ਸੈਮੀਨਾਰ ਤੇ ਆਉਣ ਤੇ ਮੈਨੂੰ ਪਰਸਨਲੀ ਮਿਲਣ, ਉਸ ਨਾਲ ਮੋਟੀਵੇਸ਼ਨ ਤੇ ਕਨੈਕਸ਼ਨ ਹੀ ਹੋਰ ਬਣ ਜਾਂਦਾ ਹੈ। ਜਿਹੜੇ ਲੋਕ ਸੈਮੀਨਾਰ ਤੇ ਆਉਣਾ ਚਾਹੁੰਦੇ ਆ, ਪਲੀਜ਼ ਉਹ ਮੈਨੂੰ WhatsApp ਤੇ ਸੈਮੀਨਾਰ ਲਿਖ ਕੇ ਭੇਜ ਦੇਣ। ਮੇਰਾ WhatsApp number ਹੈ 9888475000, 9888475000। ਤੁਸੀਂ ਅਗਰ ਕੋਚ ਬਣਨ ਚ ਇੰਟਰਸਟਿਡ ਹੋ, ਤੁਸੀਂ ਕਹਿੰਦੇ ਮੈਂ ਲੋਕਾਂ ਨੂੰ ਤੰਦਰੁਸਤ ਕਰਨਾ ਹੈ, ਰਵਿੰਦਰ ਸੈਨ ਵਾਲੇ ਤਰੀਕੇ ਸਿੱਖਣੇ ਕਿਵੇਂ 90 ਤੋਂ 95% ਲੋਕਾਂ ਨੂੰ ਤੰਦਰੁਸਤ ਕਰਦੀ ਸਿਰਫ ਖਾਣੇ ਨਾਲ, ਤਾਂ ਤੁਸੀਂ ਮੈਨੂੰ ਇਸੀ ਨੰਬਰ ਤੇ ਕੋਚ ਲਿਖ ਕੇ ਭੇਜ ਦੇਣਾ 9888475000 ਤੇ। ਜੇ ਤੁਸੀਂ ਚਾਹੁੰਦੇ ਹੋ ਕੋਈ ਪ੍ਰੋਡਕਟ ਮੰਗਾਉਣਾ ਜਾਂ ਕੋਈ ਪਰਸਨਲ ਹੈਲਥ ਦੀ ਆਪਣੀ ਇਨਫੋਰਮੇਸ਼ਨ ਚਾਹੁੰਦੇ ਹੋ ਕਿ ਮੈਨੂੰ ਤੰਦਰੁਸਤ ਕਰੋ ਰਵਿੰਦਰ ਜੀ, ਤਾਂ ਮੇਰੇ ਸਟਾਫ ਦਾ ਨੰਬਰ ਨੋਟ ਕਰ ਲਓ, 8595754090। ਦੂਜਾ ਨੰਬਰ ਹੈ 8287014166। ਤੀਜਾ ਨੰਬਰ ਹੈ 7986112118। ਇਹ ਤਿੰਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਕੋਈ ਪ੍ਰੋਡਕਟ ਮੰਗਾਉਣਾ ਹੋਏ ਜਾਂ ਤੁਸੀਂ ਹੈਲਥ ਕੋਚਿੰਗ ਲੈਣੀ ਹੋਏ ਤਾਂ ਸਾਰੀ ਇਨਫੋਰਮੇਸ਼ਨ ਮਿਲ ਜਾਏਗੀ ਜੀ।
ਬਹੁਤ ਧੰਨਵਾਦ ਜੀ, ਸ਼ੁਕਰੀਆ ਤੁਹਾਡਾ, ਤੁਸੀਂ ਇੰਨੀ ਬੇਸ਼ਕੀਮਤੀ ਜਾਣਕਾਰੀ ਪੂਰੀ ਰਿਸਰਚ ਦੇ ਨਾਲ ਜਿਹੜੀ ਹੈ ਸਾਡੇ ਦਰਸ਼ਕਾਂ ਦੇ ਸਾਹਮਣੇ ਰੱਖੀ। ਸ਼ੁਕਰੀਆ।
ਮੋਸਟ welcome ਜੀ।
ਸ਼ੁਕਰੀਆ ਜੀ। ਸੋ ਰਵਿੰਦਰ ਸੇਨ ਜੀ ਨੇ ਤੇ ਮੈਂ, ਅਸੀਂ ਦੋਨਾਂ ਨੇ ਇਸ ਐਜੂਕੇਸ਼ਨਲ ਵੀਡੀਓ ਦੇ ਵਿੱਚ ਤੁਹਾਡੀ ਮਨ ਭਾਉਂਦੀ ਜਿਹੜੀ ਜਾਣਕਾਰੀ ਹੈ ਤੁਹਾਡੇ ਸਾਹਮਣੇ ਰੱਖ ਦਿੱਤੀ ਹੈ ਤੇ ਉਮੀਦ ਕਰਦੇ ਹਾਂ ਕਿ ਇਹ ਜਾਣਕਾਰੀ ਜਿਹੜੀ ਹੈ ਇਹ ਤੁਹਾਨੂੰ ਪੂਰੀ ਪਸੰਦ ਆਈ ਹੋਵੇਗੀ। ਤੇ ਬੇਨਤੀ ਇਹ ਰਹੇਗੀ ਕਿ ਜਿਸ ਤਰ੍ਹਾਂ ਰਵਿੰਦਰ ਸਿੰਘ ਜੀ ਨੇ ਕਿਹਾ ਕਿ ਤੁਹਾਡਾ ਜੇ ਕੋਈ ਤਜਰਬਾ ਹੈਗਾ ਜਾਂ ਤੁਹਾਡਾ ਇਸ ਵੀਡੀਓ ਤੋਂ ਬਾਅਦ ਜੇ ਕੋਈ ਤਜਰਬਾ ਆਉਂਦਾ ਤਾਂ ਉਹ ਤੁਸੀਂ ਸਾਡੇ ਨਾਲ ਜ਼ਰੂਰ ਸਾਂਝਾ ਕਰਨਾ ਵੀ ਆਹ ਵੀਡੀਓ ਦੇ ਦੇਖ ਕੇ ਅਸੀਂ ਆਹ ਕੀਤਾ ਸੀ ਤੇ ਸਾਨੂੰ ਆਹ ਫਾਇਦਾ ਹੋਇਆ, ਜਾਂ ਫਿਰ ਤੁਹਾਡੇ ਕੋਲ ਆਪਣਾ ਕੋਈ ਤਜਰਬਾ ਹੈਗਾ ਇਸ ਚਟਣੀ ਦੇ ਨਾਲ ਦਾ, ਉਹ ਵੀ ਤੁਸੀਂ ਸਾਡੇ ਨਾਲ ਸਾਂਝਾ ਕਰਨਾ ਤਾਂ ਕਿ ਅਸੀਂ ਤੁਹਾਡਾ ਤਜਰਬਾ ਵੀ ਹੋਰਾਂ ਤੱਕ ਰੱਖ ਕੇ ਤੇ ਉਹਨਾਂ ਤੋਂ ਵੀ ਇਸ ਤੁਹਾਡੇ ਤਜਰਬੇ ਤੋਂ ਵੀ ਫਾਇਦਾ ਲੈ ਸਕੀਏ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਜਿੰਨਾ ਸ਼ੇਅਰ ਕਰੋਗੇ ਕੋਈ ਨਾ ਕੋਈ ਜ਼ਰੂਰ ਵੇਖੇਗਾ, ਕੋਈ ਨਾ ਕੋਈ ਜ਼ਰੂਰ ਵੇਖੇਗਾ ਤਾਂ ਕਿਸੇ ਨਾ ਕਿਸੇ ਨੂੰ ਇਸ ਵੀਡੀਓ ਤੋਂ ਫਾਇਦਾ ਜ਼ਰੂਰ ਹੋਏਗਾ। ਤੇ ਜੇਕਰ ਕਿਸੇ ਇੱਕ ਬੰਦੇ ਨੂੰ ਤੁਹਾਡੇ ਵੱਲੋਂ ਸ਼ੇਅਰ ਕੀਤੀ ਗਈ ਇਸ ਵੀਡੀਓ ਨਾਲ ਫਾਇਦਾ ਹੋ ਜਾਂਦਾ ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ ਨਿਊਜ਼ ਏਸ਼ੀਆ ਪੰਜਾਬੀ, ਸਾਡੇ ਚੈਨਲ ਨਿਊ ਲਾਈਫ ਹਰਬਲ, ਦੋਨਾਂ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫੇਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਬਹੁਤ ਧੰਨਵਾਦ।